ਅੱਜ ਜਦੋਂ ਥੱਕੀ-ਹਾਰੀ ਮੈਂ ਸਕੂਲੋਂ ਘਰ ਆਈ ਤਾਂ ਆਉਂਦੇ ਹੀ ਸਾਰ ਦੇਖਿਆ ਕਿ ਘਰ ਵਿੱਚ ਤਿੰਨ ਮੰਜੇ ਪਏ ਸੀ। ਮੈਂ ਮਾਂ ਤੋਂ ਪੁੱਛਿਆ ਕਿ ਇਹ ਮੰਜੇ ਕਿੱਥੋਂ ਆਏ ਨੇ? ਮੰਮੀ ਬੋਲੀ, "ਪੁੱਤ, ਇਹ ਮੰਜੇ ਤੇਰਾ ਡੈਡੀ ਦੇ ਕੇ ਗਿਆ ਹੈ।" ਮੈਂ ਚੁੱਪ ਹੋ ਗਈ ਤੇ ਆਪਣੇ ਕਮਰੇ ਵਿੱਚ ਚਲੀ ਗਈ। ਅਗਲੇ ਦਿਨ ਜਲਦੀ-ਜਲਦੀ ਸਕੂਲ ਚਲੀ ਗਈ। ਸਾਰੀ ਛੁੱਟੀ ਤੋਂ ਬਾਅਦ ਜਦੋਂ ਘਰ ਆਈ ਤਾਂ ਮੈਂ ਦੇਖਿਆ ਕਿ ਘਰ ਦੇ ਇੱਕ ਕੋਨੇ ਵਿੱਚ ਸੱਸ ਮੰਮੀ ਤੇ ਮੇਰੀ ਮੰਮੀ ਦੋਨੋਂ ਹੀ ਮੰਜਾ ਬੁਣ ਰਹੀਆਂ ਸੀ। ਮੈਂ ਦੱਬੇ ਪੈਰੀਂ ਉਹਨਾਂ ਦੇ ਨਾਲ ਵਾਲੇ ਕਮਰੇ ਵਿੱਚ ਚੁੱਪਚਾਪ ਬੈਠ ਗਈ। ਮੇਰੀ ਸੱਸ ਮੰਮੀ ਬੋਲ ਰਹੀ ਸੀ ਕਿ ਲਹਿਰੀਆ ਛੇੜ ਲੈਂਦੇ ਹਾਂ। ਜਲਦੀ ਹੀ ਮੰਮੀ ਬੋਲੀ ਕਿ ਨਾ ਨੀ ਭੈਣੇ, ਕੋਈ ਭਾਰੀ ਜਿਹੀ ਬੁਣਤੀ ਪਾਵਾਂਗੇ। ਕਿੰਨਾ ਹੀ ਚਿਰ ਉਹ ਆਪਸ ਵਿੱਚ ਬੁਣਤੀ ਨੂੰ ਲੈ ਕੇ ਗੱਲਾਂ ਕਰਦੀਆਂ ਰਹੀਆਂ ਤੇ ਨਾਲੇ ਕਦੇ-ਕਦੇ ਆਪਣੀਆਂ ਹੀ ਗੱਲਾਂ 'ਤੇ ਹੱਸ ਪੈਂਦੀਆਂ। ਉਹਨਾਂ ਨੇ ਇੱਕ ਬੁਣਤੀ ਲੜਾਈ ਤੋਂ ਬਾਅਦ ਛੇੜ ਹੀ ਲਈ। ਸ਼ਾਮ ਹੋਣ ਤੱਕ ਅੱਧ ਤੋਂ ਜ਼ਿਆਦਾ ਮੰਜਾ ਬੁਣ ਲਿਆ। ਸ਼ਾਮ ਨੂੰ ਜਦੋਂ ਮੈਂ ਆਪਣੇ ਕਮਰੇ ਤੋਂ ਬਾਹਰ ਆਈ ਤਾਂ ਉਹਨਾਂ ਨੇ ਵੀ ਆਪਣਾ ਮੰਜਾ ਵਿਹੜੇ ਵਿੱਚ ਡਾਹ ਲਿਆ। ਰਸੋਈ ਵਿੱਚ ਕੰਮ ਕਰਦਿਆਂ ਮੈਂ ਸੁਣਿਆ ਕਿ ਉਹ ਆਪਸ ਵਿੱਚ ਇੱਕ ਦੂਜੇ ਨੂੰ ਕਹਿ ਰਹੀਆਂ ਸੀ ਕਿ ਰਾਜਵੀਰ ਨੇ ਹਵੇਲੀ ਪਾਈ ਹੈ ਤੇ ਹਵੇਲੀ ਵਿੱਚ ਸਾਡੇ ਬੁਣੇ ਮੰਜੇ ਕਿੱਥੇ ਹੋਣਗੇ, ਕਿੱਥੇ ਡਾਹੁਣਗੇ। ਨਾਲੇ ਇੱਕ ਦੂਜੇ ਨੂੰ ਦਿਲਾਸੇ ਦੇ ਰਹੀਆਂ ਸੀ ਕਿ ਹਵੇਲੀ ਤੋਂ ਬਾਹਰ ਤਾਂ ਇਹ ਮੰਜਾ ਡਾਹੁਣਗੇ ਹੀ, ਉਸ ਉੱਪਰ ਬੈਠਣਗੇ ਹੀ। ਮੇਰੀ ਮਾਂ ਬੋਲ ਰਹੀ ਸੀ ਕਿ ਮੈਂ ਆਪਣੀ ਕੁੜੀ ਨੂੰ ਸਮਝਾਵਾਂਗੀ ਕਿ ਇਹ ਮੰਜਾ ਸੰਭਾਲ ਕੇ ਰੱਖੇ, ਸਾਡੀ ਕੁੜਮਣੀਆਂ ਦੀ ਨਿਸ਼ਾਨੀ ਹੈ, ਭਾਵੇਂ ਨਾ ਡਾਹਵੇ ਪਰ ਹਵੇਲੀ ਦੇ ਕਿਸੇ ਖੂੰਜੇ ਵਿੱਚ ਪਿਆ ਰਹੂਗਾ ਤੇ ਸਾਨੂੰ ਦੇਖ ਕੇ ਯਾਦ ਕਰ ਲਿਆ ਕਰੇਗੀ। ਉਹਨਾਂ ਦਾ ਰੌਲਾ ਸੁਣ ਕੇ ਮੈਂ ਰਸੋਈ ਤੋਂ ਬਾਹਰ ਆਈ ਤੇ ਮੈਂ ਉਹਨਾਂ ਨੂੰ ਦੱਸਿਆ ਕਿ ਅਸੀਂ ਵਿਹੜੇ ਵਿੱਚ ਇੱਕ ਨਿੰਮ ਦਾ ਰੁੱਖ ਲਾਵਾਂਗੇ। ਇਹ ਸੁਣਦੇ ਹੀ ਸਾਰ ਉਹਨਾਂ ਨੇ ਸੁੱਖ ਦਾ ਸਾਹ ਲਿਆ। ਉਹਨਾਂ ਦੇ ਚਿਹਰੇ 'ਤੇ ਅਜੀਬ ਜਿਹੀ ਖੁਸ਼ੀ ਸੀ, ਜਿਵੇਂ ਕੋਈ ਖ਼ਜ਼ਾਨਾ ਮਿਲ ਗਿਆ ਹੋਵੇ।